ਆਹ ਤੇ ਤੁਸੀਂ ਆਹ ਕਾਰਡ ਲੈ ਲਓ ਮੇਰਾ।
ਹੈਂ, ਕਾਰਡ?
ਹਾਂਜੀ, ਆਹ ਕਾਰਡ ਲੈ ਲਓ।
ਮਾਸ਼ਾਅੱਲਾ ਜੀ, ਕਿੱਥੇ ਜੀ ਆਪਣਾ ਆਂਡਿਆਂ ਦਾ ਆਫਿਸ ਕਿੱਥੇ ਤੁਹਾਡਾ?
ਆਂਡਿਆਂ ਦਾ ਆਫਿਸ ਨਹੀਂ ਹੁੰਦਾ, ਤੁਸੀਂ ਮੇਰੇ ਨਾਲ
ਆ ਤੁਸੀਂ ਕਾਰਡ ਤਾਂ ਇੰਝ ਹੀ ਦਿੰਦੇ, ਵਿਜ਼ਿਟਿੰਗ ਕਾਰਡ ਕਿਤੇ ਆਂਡੇ ਵਾਲੇ ਨੇ ਰੱਖਿਆ ਕਦੀ?
ਆਹ ਤੁਸੀਂ ਆਹ ਦੇਖ ਲਓ, ਆਹ ਗੋਗਾ ਗੋਗਾ ਲਿਖਿਆ, ਪਸ- gogapasroori ਆਂਡਾ ਫਰੋਸ਼, ਥੱਲੇ ਉਹ।
ਗੋਗਾ ਆਂਡਾ ਫਰੋਸ਼ ਤੇ ਗਲੀ ਨੰਬਰ ਵੀ, ਉਹਦਾ ਐਡਰੈਸ ਵੀ ਸਾਰਾ ਲਿਖਿਆ।
ਹਾਂਜੀ, ਈਮੇਲ ਵੀ ਕਰ ਸਕਦੇ ਹੋ ਤੁਸੀਂ, ਥੱਲੇ ਈਮੇਲ ਵੀ।
ਆਨਲਾਈਨ ਵੀ ਆਂਡੇ ਆ ਕੇ ਦੇ ਜਾਂਦੇ।
gogapasroori ਆਂਡੇ ਡਾਟ ਕਾਮ ਉਹ ਥੱਲੇ।
ਕਿਹੜਾ ਡਾਟ ਕਾਮ?
ਆ ਈਮੇਲ ਤੇ ਵੀ ਤੁਸੀਂ ਕਰ ਸਕਦੇ ਹੋ।
ਡਾਟ ਕਾਮ ਨਹੀਂ, ਤੂੰ ਕੁਰੈਸ਼ੀ ਕਾਮ ਲਿਖਾ।
ਓ ਹੈਲੋ, ਬਚਦੇ ਆ।
ਤੇ ਧੁੰਦ 'ਚ ਜ਼ਿਆਦਾ ਵਿਕਦੇ?
ਨਹੀਂ ਭਾਜੀ, ਧੁੰਦ 'ਚ ਕੱਲ੍ਹ ਫਰਾਡ ਹੋ ਗਿਆ ਮੇਰੇ ਨਾਲ।
ਕਿਸ ਤਰ੍ਹਾਂ ਜੀ?
ਬੰਦਾ ਛੇ ਆਂਡੇ ਲੈ ਕੇ ਉੱਥੇ ਹੀ ਗਾਇਬ ਹੋ ਗਿਆ।
ਹੈਂ?
ਮੈਂ ਇੱਕ ਘਰ ਦਾ ਬੂਹਾ ਖੜਕਾਇਆ, ਬੁੱਢੀ ਬਾਹਰ ਆਈ। ਮੈਂ ਕਿਹਾ ਜੀ ਇਹ ਤੁਹਾਡਾ ਬੰਦਾ ਨਾ ਆਂਡੇ ਲੈ ਕੇ ਆਇਆ ਛੇ।
ਫੇਰ?
ਉਹਨੇ ਚੰਡਾਂ ਮਾਰੀਆਂ ਮੇਰੇ।
ਕਿਉਂ?
ਕਹਿੰਦੀ ਮੇਰੇ ਬੰਦੇ ਮਰੇ ਨੂੰ ਤੇ ਦਸ ਸਾਲ ਹੋ ਗਏ।
ਓਹੋ।